ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਛੋਟੇ ਮਾਲੇ ਦੇ ਵਿੱਚ, ਨਿਰਮਲ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਹਾਂ ਤੇ ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਜਿਹੜੀ ਬਾਈ ਨੇ ਵਿਕਾਊ ਲਾਈ ਆ। ਕੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਲੈਣੇ ਆਪਾਂ ਵੀਰ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੱਡੇ ਭਾਈ?
ਠੀਕ ਆ ਬਾਈ, ਠੀਕ ਆ, ਵਧੀਆ।
ਸਿਹਤਾਂ, ਘਰ ਪਰਿਵਾਰ ਸਾਰਾ ਵਧੀਆ ਬਾਈ?
ਠੀਕ ਆ ਬਾਈ, ਠੀਕ ਆ ਵਧੀਆ ਸਾਰੇ।
ਠੀਕ ਆ। ਤੇ ਵੱਡੇ ਬਾਈ, ਜਿਹੜੀ ਮੈਂਹ ਆ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਦੂਜਾ ਸੂਆ ਸੂੰਦੀ ਬਾਈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਬਸ ਦੋ ਤਿੰਨ ਦਿਨ ਲਊਗੀ ਬਾਈ।
ਦੋ ਤਿੰਨ ਦਿਨ ਲੈ ਜੂਗੀ।
ਹਾਂ ਜੀ।
ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ?
ਇਹਦਾ ਗਿਆਰਾਂ ਬਾਰਾਂ ਕਿਲੋ ਬਾਈ ਚੋਇਆ ਪਹਿਲਾਂ ਆਪਣਾ।
ਠੀਕ ਆ ਵੀਰੇ, ਠੀਕ ਆ। ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਲੱਖ ਰੁਪਈਆ ਬਾਈ ਇਹਦਾ।
ਲੱਖ ਰੁਪਈਆ, ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਨਦਾਨ ਕਰ ਦਿਆਂਗੇ ਬਾਈ ਜਿੰਨਾ ਕੁ ਆਖੂ।
ਠੀਕ ਠੀਕ ਆ ਵੀਰੇ, ਠੀਕ ਆ ਬਾਈ। ਤੇ ਕੱਢੀ ਬਾਹਰੋਂ ਤੋਰੀਂ ਵੀਰੇ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਲੱਖ ਰੁਪਈਆ ਇਹਦੀ ਡਿਮਾਂਡ ਆ। ਗਿਆਰਾਂ ਬਾਰਾਂ ਕਿਲੋ ਦੁੱਧ ਵੀਰ ਨੇ ਇਹਦੇ ਥੱਲੋਂ ਚੋਇਆ ਹੋਇਆ ਪਹਿਲਾਂ, ਹੁਣ ਇਹ ਸੂਣ ਦੇ ਵਿੱਚ ਦੋ ਤਿੰਨ ਦਿਨ ਲੈਂਦੀ ਆ। ਲੇਵੇ ਭਾਂਡੇ ਵਾਲੀ ਮੈਂਹ ਆ, ਸਾਫ ਸੁਥਰੀ ਆ ਜਿੰਨੀ ਹੈਗੀ ਆ ਮਿੱਤਰੋ। ਝੋਟੀ ਅੰਗਾ ਨਵਾਂ ਹਾਣ ਆ, ਸਰੀਰਕ ਬਣਤਰ ਵਾਲੇ ਪੱਖ ਤੋਂ ਚੰਗੀ ਆ ਜਿੰਨੀ ਹੈਗੀ, ਢਾਂਚੇ ਵੱਲੋਂ ਚੰਗੀ ਆ,
ਵੈਸੇ ਹੀ ਵੈਸੇ ਹੀ ਆ, ਵੈਸੇ ਹੀ ਆ। ਬੱਚੇ ਦੋ ਦੇ ਹੋ ਗਈ ਦੀ ਗੱਲ ਊਂ ਹੀ ਆ।
ਕੁਆਲਿਟੀ ਜਿੰਨੀ ਹੈਗੀ ਆ ਉਹ ਤੁਸੀਂ ਦੇਖ ਸਕਦੇ। ਬੰਨ੍ਹ ਦੇ ਵੀਰੇ ਬਾਲੇ ਆ ਬਾਈ। ਕਿਹੜੇ ਪਾਸੇ ਆ? ਠੀਕ ਹੈ, ਠੀਕ ਹੈ, ਢਿੱਡ ਤੇ। ਠੀਕ
ਊਂ ਹੀ ਅੱਗੇ ਵੀਡੀਓ ਪਾਈ ਆਪਣੀ।
ਠੀਕ ਹੈ, ਠੀਕ ਹੈ ਵੀਰੇ, ਦਾ ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਇੱਕ ਪਾਸੇ ਥੋੜੀ ਜਿਹੀ ਗੰਢ ਬੇਮਲੂਮੀ ਜਿਹੀ ਦੀਂਹਦੀ, ਉਹ ਤੁਸੀਂ ਹੋ ਕੇ ਵੇਖ ਲਿਓ। ਬਾਈ ਜਾਂਦਾ ਵੀ ਉਂਝ ਹੀ ਆ, ਵੈਸੇ ਹੀ ਹੋ ਜਾਂਦਾ ਕਈ ਵਾਰੀ ਪਸ਼ੂ ਦੇ। ਹਾਂ ਵੇ ਓਕੇ, ਉਹ ਤਾਂ ਵੈਸੇ ਉਂਝ ਹੀ ਲੱਗਦਾ ਜਿਵੇਂ ਮੰਨ ਲਾ ਕਈ ਵਾਰੀ ਮੰਨ ਲਾ ਜਮਾਂਦਰੂ ਹੁੰਦਾ ਪਸ਼ੂ ਦੇ ਵਿੱਚ। ਤੇ ਵੱਡੇ ਭਾਈ ਨੰਬਰ ਦਈਏ ਕਿਰਾਂ ਦੀ ਵੀਰੇ?
ਚੁਰਾਸੀ ਦੋ ਉਨਾਸੀ ਜੀ ਇਕਾਨਵੇਂ ਸੱਤ ਤਿਰਾਨਵੇਂ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਿਰਾਨਵੇਂ।
ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਆ ਛੋਟਾ ਮਾਲਾ, ਜ਼ਿਲ੍ਹਾ ਵਾ ਮੋਗਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।